ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਠਾਕ ਸਾਹਿਬ ਜੀ? ਜੀ ਆਪਾਂ ਚੱਲੇ ਆ ਪਾਰਕ 'ਚ, ਫੋਨ ਤੇ ਲੋਕੇਸ਼ਨ ਲਾਈ ਆ। Manteg Singh ਆਂਦਾ ਸੀ ਪਾਰਕ 'ਚ ਜਾਣਾ ਖੇਡਣ, ਉੱਥੇ ਜਾ ਕੇ ਨਾਲੇ ਖੇਡਾਂਗੇ, ਨਾਲੇ ਤੁਹਾਨੂੰ ਵੀ ਦਿਖਾਵਾਂਗੇ। ਬਣੇ ਰਹੋ ਸਾਡੀ ਵੀਡੀਓ ਦੇ ਨਾਲ। ਹਾਂਜੀ, ਆਪਾਂ ਪਹੁੰਚ ਗਏ ਹਾਂ ਜੀ ਪਾਰਕ 'ਚ। ਪਾਰਕ 'ਚ ਪਹੁੰਚ ਕੇ ਆ ਝੂਲੇ ਜਿਹੇ ਨਾਲ ਲਏ ਆਪਾਂ ਹੂਟੇ। ਇਹ ਭੰਬੀਰੀ ਜਿਹੀ ਬਹੁਤ ਘੁੰਮਦੀ ਆ ਤੇ ਇਹ ਤੇ ਬੱਚਿਆਂ ਵਾਸਤੇ ਆ ਤੇ ਪਰ ਆਪਾਂ ਵੀ ਚਲੋ ਇੰਜੋਇਮੈਂਟ ਕਰ ਲਿਆ।
ਇਧਰ ਗੱਡੀਆਂ ਲੱਗੀਆਂ ਪਾਰਕਿੰਗ 'ਚ ਰੈਂਟ ਵਾਸਤੇ, ਕਿਸੇ ਨੂੰ ਲੋੜ ਹੋਵੇ ਤੇ ਲੈ ਸਕਦਾ ਇੱਥੋਂ ਰੈਂਟ ਤੇ ਘੁੰਮਣ ਫਿਰਨ ਲਈ, ਕਿਉਂਕਿ ਏਰੀਆ ਬੜਾ ਲੰਮਾ, ਬ- ਅਹ ਗੱਡੀ ਹਰ ਇੱਕ ਜਗ੍ਹਾ ਜਾਂਦੀ ਨਹੀਂ ਨਾ, ਇਸ ਕਰਕੇ ਕਈ ਸਾਈਕਲ ਲੈ ਲੈਂਦੇ ਫਿਰ ਇੱਥੋਂ ਨਾਲ ਜਾਣ ਜੂਣ ਲਈ, ਕਈ ਡਿਲੀਵਰੀ ਵਾਲੇ ਮੁੰਡੇ ਲੈ ਲੈਂਦੇ ਆ। ਜਿੱਦਾਂ ਇੱਧਰ ਉਹ ਦੇਖੋ ਕਿੰਨੇ ਬੈਠੇ ਮੁੰਡੇ ਡਿਲੀਵਰੀ ਕਰਦੇ ਜਿਹੜੇ ਫੂਡ ਦੀ, ਬੈਗ ਪਾਏ ਆ ਉਹਨਾਂ, ਆਰਡਰ ਉਡੀਕਣੇ, ਜਦੋਂ ਜਿਹਨੂੰ ਆਰਡਰ ਆ ਗਿਆ ਉਹਨਾਂ ਨਾਲ ਹੀ ਆਰਡਰ ਪਿਕ ਕਰਨਾ ਆਪਣਾ। ਚਲੋ ਜੀ, ਡਿਲੀਵਰ, ਨਾਲ ਹੀ ਅਕਾਊਂਟ 'ਚ ਪੈਸੇ। ਇੱਥੇ ਬਣਾਵਾਂਗੇ ਵੀਡੀਓ ਆਪਾਂ, ਇਸ ਦਿਨ ਆਪਾਂ ਇਹ ਕੰਮ ਤੇ ਜਾਵਾਂਗੇ ਤੇ ਫਿਰ ਬਣਾਵਾਂਗੇ। ਇੱਧਰ ਵੀ ਕੁਛ ਡੇ ਆ ਕਰਨ ਆਪਣਾ, ਉਹ ਡੇ ਆ ਕੋਈ ਜ਼ੋਰ ਜਿਹਾ ਮਾਰਨ ਡੇ, ਕੋਈ ਗੱਲਬਾਤ ਹੋਣੀ ਆ। ਵੀਡੀਓ ਬਣਾਉਂਦਿਆਂ ਪਤਾ ਲੱਗਾ ਵੀ ਇੱਕ ਸਾਡਾ ਫਰੈਂਡ ਵੀ ਇੱਧਰ ਬੈਠਾ ਵਾ, ਇਹ ਵੀ ਡਿਲੀਵਰੀ ਉਡੀਕਣ ਡਿਆ ਲੱਗਦਾ। ਇਹਨਾਂ ਕਰਦੇ ਆ ਗੱਲਬਾਤ ਵੀ ਇੱਥੇ ਕੀ ਕਰ ਰਿਹਾ ਵਾ। ਹਾਂਜੀ, ਕੀ ਹਾਲ ਜੇ? ਫੜੇ ਗਏ ਜੇ?
ਉਹ ਭਾਜੀ ਕਿੱਦਾਂ ਹੋ?
ਵੇਲੋ ਕੈਮਰੇ ਕੈਮਰੇ 'ਚ।
ਸਿਹਤਾਂ ਠੀਕ?
ਠੀਕ ਠਾਕ ਜੇ?
ਇਹ ਕਿਹੜਾ ਜੇ?
ਇਹ ਕੋਈ ਨਹੀਂ ਆ, ਵੀਡੀਓ ਬਣ ਰਹੀ ਤੁਹਾਡੀ। ਇੱਥੇ ਕੀ ਕਰਨ ਡਏ ਹੋ?
ਇੱਥੇ ਡਿਊਟੀ ਮੁਕਾਈ ਤੇ ਬੰਦਾ ਇੱਕ ਆਂਦਾ ਪਿਆ ਸੱਜਣ, ਉਹਦਾ ਇੰਤਜ਼ਾਰ ਕਰ ਰਹੇ ਜੇ।
ਹੋਰ ਠੀਕ ਠਾਕ ਜੇ?
ਬਾਬੂ ਇੱਧਰ ਆਓ।
ਹਾਂਜੀ, ਬਸ ਇਦਾਂ ਹੀ ਘੁੰਮੀ ਫਿਰਦੇ ਆ ਸਾਰੇ। ਕੋਈ ਬਹਿ ਜਾਂਦਾ ਵਿਚਾਰਾ, ਕੋਈ ਤੁਰਿਆ ਫਿਰਦਾ, ਕੋਈ ਲੰਮੇ ਪੈਣ ਦਾ, ਚਿੱਲ ਕਰਨ ਡੇ ਆ। ਬਸ ਇਹੋ ਧੁੱਪਾਂ ਧੱਪਾਂ ਸੇਕਦੇ, ਕਿਉਂਕਿ ਠੰਡ ਕਾਫੀ ਪੈਂਦੀ ਆ। ਜਦੋਂ ਧੁੱਪਾਂ ਲੱਗਦੀਆਂ ਉਦੋਂ ਫਿਰ ਸਾਰੇ ਬਾਹਰ ਘੁੰਮਦੇ ਫਿਰਦੇ ਆ, ਨਜ਼ਾਰੇ ਲੈਂਦੇ ਆ। ਇੱਧਰ ਨਿਆਣੇ ਡੇ ਆ ਖੇਡਣ, ਦੇਖੋ, ਕਰੋ ਚੈੱਕ ਤੁਸੀਂ।
Manteg ਵਾਲਾ ਤੇ ਘੁੰਮਣ ਨਹੀਂ ਡਿਆ, ਖਰਾਬ ਆ ਲੱਗਦਾ। ਘੁੰਮ ਗਿਆ, ਘੁੰਮ ਗਿਆ। ਉਹ ਡਿੱਗੇ ਆ। ਬਦਮਾਸ਼, ਬਦਮਾਸ਼ ਬੱਚੇ। Manteg Singh ਤੁਰਿਆ ਫਿਰਦਾ ਵਿੱਚ ਕੱਲਾ ਹੀ ਨਜ਼ਰ ਆਉਂਦਾ। ਇਹ ਕਿੱਧਰ ਨੂੰ ਚੱਲ ਪਿਆ ਹੋਣਾ ਉਹ।
ਹਾਂਜੀ, ਆਪਾਂ ਜੀ ਖੇਡ ਮੱਲ ਲਿਆ Manteg Singh ਹੁਣੀਆਂ ਦੇ ਵੀ ਚੱਲੀਏ ਹੁਣ ਘਰ ਨੂੰ। ਆਪਾਂ ਜਾ ਰਹੇ ਹਾਂ ਜੀ ਹੁਣ ਵਾਪਸ। ਗੋਰੇ ਦੇਖੋ ਡੇ ਆ ਫਨ ਕਰਨ ਆਪਣਾ, ਧੁੱਪ ਸੇਕਣ ਡੇ ਆ ਨਾਲੇ ਨਜ਼ਾ- ਹਾਂਜੀ, ਹੁਣ ਚੱਲੇ ਹਾਂ ਜੀ ਆਪਾਂ ਵਾਪਸ। ਇਹ ਸਾਡੇ ਯੂਕੇ ਦਾ ਰੋਡ ਆ ਤੇ ਬੱਦਲ ਵੀ ਹੋ ਗਿਆ ਵਾ, ਮੌਸਮ ਬਹੁਤ ਸੋਹਣਾ ਬਣਿਆ। ਦੇਖੋ, ਕਰੋ ਚੈੱਕ।
ਬੜਾ ਸੋਹਣਾ ਮਾਹੌਲ ਆ। ਇਹ ਸਾਡੇ ਪੁਲਿਸ ਸਟੇਸ਼ਨ ਆ, ਬਿਲਡਿੰਗ ਪੁਲਿਸ ਸਟੇਸ਼ਨ ਦੀ ਆ। ਕਰੋ ਚੈੱਕ ਇਹ ਵੀ। ਵਧੀਆ ਸਿਸਟਮ ਬਣਾਇਆ ਇੱਥੇ। ਬਾਕੀ ਸਾਫ ਸਫਾਈ ਬਹੁਤ ਜ਼ਿਆਦੀ ਆ। ਦੇਖੋ ਚਾਰ ਚੁਫੇਰਾ ਐਨ ਸਾਫ ਸੁਥਰਾ ਤੇ ਬਿਊਟੀਫੁਲ, ਬਹੁਤ ਹੀ ਵਧੀਆ ਵਾ। ਹਾਂਜੀ, ਕਿਵੇਂ ਲੱਗਾ ਜੀ ਤੁਹਾਨੂੰ ਅੱਜ ਦਾ ਮਾਹੌਲ? ਤੇ ਵੀਡੀਓ ਬਹੁਤ ਵਧੀਆ ਵਾ, ਸਾਰੇ ਜਣੇ ਦੇਖਿਆ ਕਰੋ। ਕੋਸ਼ਿਸ਼ ਕਰੀਦੀ ਆ ਕਿ ਆਪਾਂ ਵਧੀਆ ਤੋਂ ਵਧੀਆ ਬਣਾ ਕੇ ਲੈ ਕੇ ਆਈਏ। ਬਾਕੀ ਜਿੱਥੇ ਸਾਡੇ ਕੋਲ ਕੋਈ ਗਲਤੀ ਹੁੰਦੀ ਆ, ਸਾਨੂੰ ਦੱਸਿਆ ਕਰੋ ਵੀ ਆਹ ਚੀਜ਼ ਵਧੀਆ ਨਹੀਂ, ਇੱਦਾਂ ਨਹੀਂ, ਇੱਦਾਂ ਕਰੋ, ਤੇ ਅਸੀਂ ਜ਼ਰੂਰ ਉਸ ਚੀਜ਼ ਨੂੰ ਸਹੀ ਕਰਾਂਗੇ। ਤੇ ਕਿਉਂਕਿ ਆਪਾਂ ਤਾਂ ਉਹ ਚੀਜ਼ ਬਣਾਉਣੀ ਜਿਹੜੀ ਤੁਹਾਨੂੰ ਪਸੰਦ ਆਵੇ, ਤੇ ਤੁਸੀਂ ਜ਼ਰੂਰ ਕਮੈਂਟ ਕਰਕੇ ਸਾਨੂੰ ਦੱਸਿਆ ਕਰੋ। ਤੇ ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਕੱਲ੍ਹ ਨੂੰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਨਵੇਂ ਸ਼ਹਿਰ 'ਚ, ਨਵੀਂ ਵੀਡੀਓ, ਨਵੇਂ ਲੋਕ, ਸਾਰਾ ਕੁਛ ਕੱਲ੍ਹ ਚੇਂਜ ਕਰਾਂਗੇ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ।